ਸਤਿ ਸ਼੍ਰੀ ਅਕਾਲ ਜੀ, Vishav Talk ਤੇ ਤੁਹਾਡਾ ਸਵਾਗਤ ਹੈ, ਜਿੱਥੇ ਕਿ ਅੱਜ ਗੱਲ ਕਰ ਰਹੇ ਹਾਂ ਕਿ ਬਿਲਕੁਲ ਜਿਹੜਾ ਮੈਦਾਨੀ ਤੇ ਪਹਾੜੀ ਇਲਾਕੇ ਦੇ ਵਿੱਚ ਜਿਹੜੀ ਭਾਰੀ ਬਾਰਿਸ਼ ਹੋ ਰਹੀ ਹੈ ਤਾਂ ਲੋਕ ਜਿਹੜੇ ਸਤਾਏ ਹੋਏ ਨੇ। ਅੱਜ ਬਿਆਸ ਦਰਿਆ ਦਾ ਜਿਹੜਾ ਪਾਣੀ ਹੈ ਉਸ ਦਾ ਲੈਵਲ ਵੀ ਜਿਹੜਾ ਵਾਧਾ ਨਜ਼ਰ ਆ ਰਿਹਾ ਹੈ। ਤਾਂ ਬਿਆਸ ਦਰਿਆ ਦੇ ਹੀ ਨੇੜੇ ਜਿਹੜੇ ਘਰ ਨੇ ਲੋਕਾਂ ਦੇ, ਉਹ ਵੀ ਪਾਣੀ ਦੇ ਵਿੱਚ ਜਿਹੜੇ ਡੁੱਬਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿੱਥੇ ਕਿ ਗੱਲ ਕਰਦੇ ਹਾਂ ਕਿ ਬਿਆਸ ਦਰਿਆ ਨੂੰ ਅ, ਲੱਗਦੇ ਹੋਏ ਜਿਹੜੇ ਪਿੰਡ ਨੇ, ਹਾਲਾਂਕਿ ਇਸ ਨੂੰ ਜਿਹੜਾ ਬਿਆਸ ਦਰਿਆ ਦੇ ਪਾਣੀ ਦੀ ਜਿਹੜੀ ਆ ਉਹ ਮਾਰ ਨਹੀਂ ਪਈ, ਪਰੰਤੂ ਜੇਕਰ ਗੱਲ ਕਰਦੇ ਹਾਂ ਇਹ ਪਾਣੀ ਜਿਹੜਾ ਹੈ ਇੱਕ ਖੇਤਾਂ ਦੇ ਵਿੱਚੋਂ ਆਉਂਦਾ ਹੈ ਜਾਂ ਕਿਸੇ ਨਹਿਰ ਜਾਂ ਰੋਹੀ ਦੇ ਵਿੱਚੋਂ ਆਉਂਦਾ ਹੈ, ਤਾਂ ਇਸ ਇਲਾਕੇ ਦੇ ਵਿੱਚ ਜਿਹੜਾ ਪਾਣੀ ਪੰਜ ਤੋਂ ਛੇ ਫੁੱਟ ਦੇ ਕਰੀਬ ਜਿਹੜਾ ਇਕੱਠਾ ਹੋ ਜਾਂਦਾ ਤੇ ਲੋਕਾਂ ਦੇ ਜਿਹੜੇ ਘਰ ਜਿਹੜੇ ਉਹ ਡੁੱਬਦੇ ਨਜ਼ਰ ਆ ਰਹੇ ਤੇ ਲੋਕਾਂ ਦੀ ਜਿਹੜੀ ਹੈ ਇੱਕ ਮਦਦ ਦੀ ਜਿਹੜੀ ਆ ਉਹ ਹੁੰਗਾਰ ਹੈ। ਸਾਡੇ ਵਿੱਚ ਲੋਕ ਪੀੜਤ ਜਿਹੜੇ ਮੌਜੂਦ ਨੇ। ਕੀ ਨਾਂ ਜੀ ਤੁਹਾਡਾ?
ਪਰਮਜੀਤ ਕੌਰ।
ਇਹ ਕੀ ਕਾਰਨ ਬਣਿਆ ਪਾਣੀ ਆਉਣ ਦਾ ਜੀ?
ਪਾਣੀ ਵੇਖ ਲਓ ਵੀ ਇਸ ਤਰ੍ਹਾਂ ਪਤਾ ਨਹੀਂ ਕਿੱਧਰੋਂ ਆਇਆ, ਨਹਿ- ਨਹਿਰਾਂ ਦਾ ਆਇਆ ਕਿ ਘਰਾਂ ਦਾ ਆਇਆ, ਪਿੰਡਾਂ ਚੋਂ ਆਇਆ ਕਿ ਕਿੱਥੋਂ ਆਇਆ, ਦਰਿਆ ਤੋਂ ਆਇਆ ਪਾਣੀ। ਕਿੰਨਾ ਛੇ ਫੁੱਟ ਪਾਣੀ ਆਇਆ। ਸਾਡਾ ਮਰੀਜ਼ ਵੀ ਆ ਘਰ ਤੇ ਉਹਨੂੰ ਚੰਡੀਗੜ੍ਹ ਖੜਨਾ ਸੀ, ਕਿਹਦੀ ਖੜਨਾ ਵਾ, ਸਾਨੂੰ ਮਦਦ ਦਿੱਤੀ ਜਾਵੇ।
ਕੀ ਲੱਗਦਾ ਕਿ ਮਰੀਜ਼ ਅੱਜ ਘਰ ਪਿਆ ਹੈ, ਪਾਣੀ ਪੰਜ ਛੇ ਫੁੱਟ ਚੜਿਆ ਹੋਇਆ, ਮਰੀਜ਼ ਨੂੰ ਜਾਣ ਵਾਸਤੇ ਰਸਤਾ ਨਹੀਂ ਹੈ।
ਰਸਤਾ ਨਹੀਂ ਹੈਗਾ। ਪਾ- ਜੇ ਸਾਨੂੰ ਹੁਣ ਅਸੀਂ ਅੱਜ ਲੈ ਕੇ ਜਾਣਾ ਮਰੀਜ਼ ਨੂੰ ਚੰਡੀਗੜ੍ਹ, ਸਾਨੂੰ ਕਿਹਾ ਸੱਦਿਆ, ਅਸੀਂ ਕਾਹਤੇ ਜਾਣਾ ਵਾ? ਕੋਈ ਰਸਤਾ ਨਹੀਂ ਗਾ, ਕਾਹਤੇ ਲੈ ਕੇ ਜਾਵਾਂਗੇ, ਕਿਸ ਤਰ੍ਹਾਂ ਖੜਾਂਗੇ ਅਸੀਂ?
ਤੁਸੀਂ ਭਾਵੁਕ ਹੋਏ ਹੋ, ਤੁਹਾਡੇ ਅੱਖਾਂ ਦੇ ਵਿੱਚ ਹੰਝੂ ਅੱਜ ਦਿਖ ਰਹੇ ਨੇ, ਲੱਗਦਾ ਹੈ ਕਿ ਅੱਜ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਮੁਸੀਬਤਾਂ ਦਾ ਸਾਹਮਣਾ ਹੀ ਸਾਨੂੰ ਕਰਨਾ ਪੈ ਰਿਹਾ, ਕਿਸ ਤਰ੍ਹਾਂ ਖੜਨਾ ਵਾ, ਸਾਨੂੰ ਕੋਈ ਸਮਝ ਨਹੀਂ ਲੱਗਦੀ, ਨਾ ਹੀ ਰਾਹ ਵਾ ਨਾ ਕੋਈ ਕੁਛ।
ਭਾਵੁਕ ਨਹੀਂ ਹੋਣਾ, ਕੋਈ ਗੱਲ ਨਹੀਂ। ਇਹ ਕੁਦਰਤ ਦੀ ਵੀ ਆਫਤ ਕਿਤੇ ਨਾ ਕਿਤੇ ਮੰਨੀ ਜਾਂਦੀ ਹੈ, ਕਿਉਂਕਿ ਭਾਰੀ ਬਾਰਿਸ਼ ਵੀ ਜਿਹੜੇ ਹੋ ਰਹੇ ਨੇ, ਪਰੰਤੂ ਜਿਹੜਾ ਤੁਸੀਂ ਮੰਨਦੇ ਹੋ ਕਿ ਇਸ ਜਗ੍ਹਾ ਤੇ ਪਹਿਲਾਂ ਹੀ ਜਿਹੜਾ ਪ੍ਰਬੰਧ ਕੀਤੇ ਹੁੰਦੇ, ਜੇਕਰ ਰਾਹ ਬਣਾਇਆ ਹੁੰਦਾ ਤੇ ਅੱਜ ਤੁਹਾਨੂੰ ਮੁਸੀਬਤ ਜਿਹੜੀ ਨਹੀਂ ਸਮਝ।
ਸਾਨੂੰ ਮੁਸੀਬਤ ਨਾ ਆਉਂਦੀ। ਜੇ ਰਾਹ ਸਾਡਾ ਪਹਿਲਾਂ ਚਾਰ ਸਾਲ ਪਹਿਲਾਂ ਸੁਣਿਆ ਹੁੰਦਾ, ਡਿੱਗਿਆ ਹੁੰਦਾ ਪਾਣੀ ਦਾ, ਚਾਰ ਪੰਜ ਵਾਰੀ ਪਾਣੀ, ਪੰਜ ਛੇ ਸਾਲ ਹੋ ਗਏ ਪਾਣੀ ਆਉਂਦੇ ਨੂੰ। ਜੇ ਇਹ ਰਾਹ ਬਣਿਆ ਹੁੰਦਾ ਪਾਣੀ ਦਾ ਹੁੰਦਾ ਤੇ ਇਹ ਸਾਨੂੰ ਅੱਜ ਦਿਨ ਵੇਖਣਾ ਨਹੀਂ ਸੀ ਪੈਣਾ। ਹੁਣ ਜਿਹੜਾ ਪਾਣੀ ਇੰਨਾ, ਹੁਣ ਕਿੱਥੋਂ ਅਸੀਂ ਜਾ ਸਕਦੇ ਹਾਂ? ਇਹ ਲੰਘੇ ਲੰਘ ਨਹੀਂ ਸਕਦੀ ਜਨਾਨੀ ਤਾਂ ਬਿਲਕੁਲ ਨਹੀਂ ਲੰਘ ਸਕਦੀ, ਬੰਦੇ ਤਾਂ ਚੱਲ ਲੰਘ ਸਕਦੇ, ਜਨਾਨੀ ਕਿਸ ਤਰ੍ਹਾਂ ਜਾਊਗੀ? ਬਿਮਾਰ ਵੀ ਕੋਈ ਸਾਧਨ ਨਹੀਂ ਲੰਘ ਸਕਦਾ, ਕੋਈ ਆ ਨਹੀਂ ਸਕਦਾ। ਹੁਣ ਬੰਦੇ ਨੂੰ ਸਾਡਾ ਮਰੀਜ਼ ਘਰ ਪਿਆ, ਅਸੀਂ ਚੰਡੀਗੜ੍ਹ ਕਿਸ ਤਰ੍ਹਾਂ ਲੈ ਕੇ ਜਾਣਾ ਵਾ? ਸਾਡੇ ਤਾਂ ਫਿਰ ਮਰੀਜ਼ ਨੇ ਘਰੇ ਮੁੱਕਣਾ ਵਾ। ਕੀ ਕਰ ਸਕਦੇ ਹਾਂ ਅਸੀਂ? ਸਾਡੀ ਕੋਈ ਮਦਦ ਕਰੇ ਤੇ ਫਿਰ ਵਾ, ਸਾਡੀ ਮਦਦ ਕੀਤੀ ਜਾਵੇ।
ਮਦਦ ਲਈ ਅਜੇ ਤੱਕ ਤੁਹਾਡੇ ਕੋਲ ਕੋਈ ਵੀ ਨਹੀਂ ਪਹੁੰਚਿਆ?
ਸਾਡੇ ਕੋਈ ਨਹੀਂ ਪਹੁੰਚਿਆ ਮਦਦ ਕਰਨ ਵਾਸਤੇ।
ਤੁਹਾਡੇ ਪਿੰਡ ਦੀ ਕੋਈ ਸਰਪੰਚ, ਕੋਈ ਪੰਚ, ਕੋਈ ਬਾਹਰੋਂ ਕੋਈ ਸਰਕਾਰੀ ਅਮਲਾ ਜਾਂ ਕੋਈ ਹੋਰ ਕੋਈ ਤੁਹਾਡੇ ਤੱਕ ਪਹੁੰਚਦਾ?
ਨਾ ਨਾ, ਕੋਈ ਨਹੀਂ ਪਹੁੰਚਿਆ ਅਜੇ ਤੱਕ ਸਾਡੇ ਕੋਲ। ਅਸੀਂ ਤਾਂ ਇਤਨਾ ਹੀ ਗਲੀਆਂ ਦੇ ਵਿੱਚ ਤੁਰੇ ਫਿਰਨ ਡਏ ਹਾਂ ਵੀ ਕੀ ਬਣੂਗਾ ਸਾਡੇ ਨਾਲ ਤੇ ਕੀ ਅਸੀਂ ਕਿਸ ਤਰ੍ਹਾਂ ਅਸੀਂ ਰਹਿਣਾ ਵਾ ਤੇ ਕੀ ਹਾਲਤ ਬਣਨੇ ਸਾਡੇ। ਅਸੀਂ ਤਾਂ ਇਹੋ ਵੇਖਣ ਡਏ ਰਾਤ ਦੇ ਪਾਣੀ ਜਦੋਂ ਦਾ ਆ ਗਿਆ।
ਘਰਾਂ ਦਾ ਸਮਾਨ ਫਿਰ?
ਸਮਾਨ ਘਰ ਦਾ ਸਾਡਾ ਤਾਂ ਬਰਬਾਦ ਹੋ ਗਿਆ, ਅਸੀਂ ਤਾਂ ਬਾਹਰ ਕੱਢ ਕੇ ਸੁੱਟ ਦਿੱਤਾ। ਬੈੱਡ ਸਾਡੇ ਆ ਵੇਖੋ ਜਾ ਕੇ ਕੀ ਆ, ਅਸੀਂ ਸਮਾਨ ਜਿਹੜਾ ਸਾਡਾ ਤੇ ਉੱਤੇ ਲੈਣ ਨੂੰ ਇੱਕ ਚਾਦਰ ਨਹੀਂ ਹੈਗੀ।
ਖਾਣ ਪੀਣ ਦਾ ਫਿਰ ਕੀ ਸਾਧਨ?
ਖਾਣ ਪੀਣ ਦਾ ਤੇ ਆ ਸੋਨੂੰ ਸਰਪੰਚ ਨੇ ਇੱਥੇ ਇੱਥੋਂ ਤੱਕ ਦੋ ਟਾਈਮ ਪਹੁੰਚਾਇਆ ਰਾਸ਼ਨ, ਉਹ ਖਾਧਾ ਜੀ।
ਕੀ ਕੀ ਨਾਂ ਜੀ ਤੁਹਾਡਾ?
ਕੋਈ ਸਾਡੇ ਕੋਲ ਨਹੀਂ ਹੈਗਾ ਰਾਸ਼ਨ।
ਮੇਰਾ ਨਾਮ ਹਰਵਿੰਦਰ ਸਿੰਘ ਹੀਰਾ ਜੀ।
ਹਰਵਿੰਦਰ ਸਿੰਘ ਜੀ, ਕੀ ਮੁਸ਼ਕਲ ਆ ਰਹੀਆਂ ਨੇ?
ਮੁਸ਼ਕਿਲ ਭਾਈ ਇਹ ਚਾਰ ਪੰਜ ਸਾਲ ਹੋ ਗਏ ਸਰਪੰਚ ਸਾਹਿਬ ਨੂੰ ਕਹਿੰਦੇ ਆ ਵੀ ਇਹਦਾ ਪਾਣੀ ਦਾ ਹੱਲ ਕੀਤਾ ਜਾਵੇ, ਠੀਕ ਹੈ ਜੀ, ਉਹ ਨਹੀਂ ਕੋਈ ਮ- ਸੁਣਦਾ। ਹੁਣ ਮੈਂਬਰ ਸਾਡਾ ਨੌ ਨੰਬਰ ਵਾਰਡ ਦਾ, ਉਹਨੂੰ ਅਸੀਂ ਅੱਜ ਕਿਹਾ ਆਪਾਂ ਪਾਣੀ ਦਾ ਹੱਲ ਕਰ ਲਈਏ ਕੋਈ, ਉਹ ਨਹੀਂ ਮੰਨਿਆ। ਉਹ ਆਂਦਾ ਇਹਦਾ ਹੱਲ ਹੀ ਨਹੀਂ ਹੋਣਾ ਕੋਈ। ਤੇ ਫਿਰ ਹੁਣ ਅਸੀਂ ਉੱਥੇ ਦੱਸੋ ਕੀ ਕਰੀਏ?
ਤੁਹਾਡੇ ਕੋਲ ਖਾਣ ਪੀਣ ਲਈ ਬੱਚਿਆਂ ਦੇ ਜਿਹੜੇ ਸਾਧਨ ਨੇ, ਜਿਹੜੇ ਕਿਤੇ ਬੱਚੇ ਕੁਝ ਖਾਣ ਪੀਣ ਨੂੰ ਮੰਗਦੇ ਨੇ, ਮੈਂ ਸੁਣ ਰਿਹਾ ਸੀ ਇੱਥੇ ਹੁਣੇ ਕਿ ਬੱਚੇ ਕਹਿ ਰਹੇ ਸੀ ਦੁਕਾਨ ਤੇ ਜਾਣਾ ਜਾਂ ਕੁਝ ਲੈ ਕੇ ਆਉਣਾ ਜਾਂ ਸੌਦਾ ਪੱਤਾ ਲੈ ਕੇ ਆਉਣਾ, ਤੁਹਾਡੇ ਜਾਣ ਨੂੰ ਰਸਤਾ ਹੀ ਨਹੀਂ ਹੈ। ਕੀ
ਭਾਜੀ, ਰਸਤਾ ਇਹੋ ਇੱਕੋ ਰਸਤਾ ਆਪਣੇ ਕੋਲ, ਹੋਰ ਕੋਈ ਇੱਥੇ ਰਸਤਾ ਨਹੀਂ ਜੇ। ਠੀਕ ਹੈ ਜੀ। ਉਹ ਵੀ ਇਹਨਾਂ ਨੂੰ ਕਿਹਾ ਵੀ ਅਸੀਂ ਮਿੱਟੀ ਹੋਰ ਪਾ ਲਈਏ, ਇਹਨੂੰ ਉੱਚਾ ਕਰ ਲਈਏ, ਪਰ ਨਹੀਂ ਮੰਨਣ ਚ ਆਇਆ। ਉਹ ਕੰਮ ਬੰਦ ਕਰਵਾਤਾ ਇੱਧਰ ਦਾ।
ਇਹ ਛੇ ਫੁੱਟ ਪਾਣੀ ਚੜਿਆ ਹੋਇਆ ਹੈ, ਲੱਗਦਾ ਕਿ ਦੋ- ਜੇਕਰ ਦੋ ਤਿੰਨ ਦਿਨ ਬਾਰਿਸ਼ ਨਹੀਂ ਵੀ ਹੁੰਦੀ ਤਾਂ ਪਾਣੀ ਹੂੰ
ਹਾਂਜੀ, ਇਹ ਭਾਜੀ ਹੋਰ ਚੜ੍ਹ ਜਾਣਾ ਵਾ। ਹਾਂਜੀ,
ਜੇਕਰ ਜੇਕਰ ਬਾਰਿਸ਼ ਨਹੀਂ ਹੁੰਦੀ ਦੋ ਤਿੰਨ ਦਿਨ ਫੁੱਟੇ ਥੱਲੇ ਜਾਏਗਾ, ਪਰ ਫਿਰ ਵੀ ਨਹੀਂ ਬੱਚਿਆਂ ਕੋਲੋਂ ਤੇ ਲੰਘਿਆ ਜਾਣਾ।
ਨਹੀਂ, ਇਹ ਭਾਜੀ ਤਿੰਨ ਚਾਰ ਦਿਨ ਪਾਣੀ ਥੱਲੇ ਨਹੀਂ ਜੇ ਜਾਣਾ। ਹਾਂਜੀ
ਕਿ ਕੀ ਲੱਗਦਾ ਹੈ ਕਿ ਫਿਰ ਜਿਹੜਾ ਹੈ ਹੜ੍ਹਾਂ ਦੀ ਮਾਰ ਜਿਹੜੀ ਹੈ ਉਸ ਦੇ ਨਾਲ ਤੇ ਵੱਡੇ ਜਿਹੜੇ ਆ ਤੁਸੀਂ ਜਿਹੜਾ ਮੁਸੀਬਤਾਂ ਦਾ ਜਿਹੜਾ ਸਾਹਮਣਾ ਕਰ ਰਹੇ ਹੋ?
ਭਾਜੀ, ਹੁਣ ਕਰਨਾ ਪੈਣਾ, ਕੀ ਕਰੀਏ ਫਿਰ। ਇੱਥੇ ਅ- ਅਸੀਂ ਨਹੀਂ ਆ, ਆ ਪਿੱਛੇ ਝੁੱਗੀਆਂ ਵਾਲੇ ਆ, ਉਹਨਾਂ ਵਿਚਾਰਿਆਂ ਦੇ ਉਹ ਵੀ ਡੁੱਬੇ ਪਏ ਸਾਰੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭਾਰਤ ਕੁਮਾਰ ਹੈ ਜੀ।
ਅ, ਪਰ ਕੁਮਾਰ ਜੀ, ਕਿੱਦਾਂ ਦਾ ਅੱਜ ਲੱਗ ਰਿਹਾ ਕਿ ਉਹੀ ਰਸਤਾ ਜਿੱਥੋਂ ਤੁਸੀਂ ਰੋਜ਼ ਲੰਘਦੇ ਹੋ, ਠੀਕ ਹੈ, ਹੱਸਦੇ ਖੇਡਦੇ ਤੁਹਾਡੇ ਬੱਚੇ ਵੀ ਲੰਘਦੇ ਰਹੇ ਨੇ, ਤੇ ਅੱਜ ਤੁਸੀਂ ਉਸ ਰਸਤੇ ਨੂੰ ਦੇਖ ਰਹੇ ਹੋ, ਤੇ ਮੈਂ ਦੇਖ ਰਿਹਾ ਸੀਗਾ ਕਿ ਬੱਚਿਆਂ ਨੂੰ ਲੈ ਕੇ ਤੁਸੀਂ, ਬੱਚਾ ਜਿੱਦ ਕਰ ਰਿਹਾ ਕਿ ਦੁਕਾਨ ਵੱਲ ਨੂੰ ਜਾਣਾ ਹੈ।
ਹਾਂਜੀ, ਕਰ ਰਿਹਾ ਹੈਗਾ, ਬਟ ਸਾਡੇ ਕੋਲ ਇੱਕੋ ਹੀ ਰਸਤਾ ਹੈਗਾ, ਸਾਡੇ ਕੋਲ ਨਾ ਜਾਣ ਦਾ ਕੋਈ ਆਉਣ ਦਾ ਰਸਤਾ ਹੈਗਾ। ਆਪਾਂ ਸਾਰੇ ਬੰਨੋਂ ਦੁਖੀ ਹੈਗੇ, ਨਾ ਕੋਈ ਰਾਸ਼ਨ ਦਾ ਦੁ- ਸੌਦਾ ਮਿਲ ਰਿਹਾ ਸਾਨੂੰ ਕਿੱਧਰੋਂ। ਇੱਕੋ ਦੋ ਦੋ ਤਿੰਨ ਦੁਕਾਨਾਂ ਵੀ ਬੰਦ ਪਈਆਂ, ਨਾ ਕੋਈ ਰਾਸ਼ਨ ਆ ਰਿਹਾ ਸਾਡੇ ਵੱਲ, ਨਾ ਕੋਈ ਰਾਹ ਆ ਰਿਹਾ ਸਾਡੇ ਵੱਲ, ਕੋਈ ਕੋਈ ਬੰਦਾ ਨਹੀਂ ਸਾਡੇ ਕੋਲ ਸੁਵਿਧਾ ਦੇਣ ਵਾਲਾ ਆ ਰਿਹਾ। ਇੱਧਰੋਂ ਸੋਨੂੰ ਸਰਪੰਚ ਸਾਹਿਬ ਸੀਗੇ, ਉਹਨਾਂ ਨੇ ਕੋਈ ਰਾਸ਼ਨ ਪਾਣੀ ਸਾਡੇ ਰੋਟੀ ਪਾਣੀ ਦਾ ਥੋੜ੍ਹਾ ਇੰਤਜ਼ਾਮ ਕੀਤਾ ਹੈਗਾ, ਇਹੋ ਜਿਹੀ ਗੱਲ ਨਹੀਂ ਹੈ। ਅਤੇ ਬਾਕੀ ਸਾਡੇ ਵੱਲ ਕੋਈ ਸੁਵਿਧਾ ਨਹੀਂ। ਸਰਪੰਚ ਸਾਹਿਬ ਨਾਲ ਦੋ ਤਿੰਨ ਵਾਰੀ ਗੱਲ ਹੋਈ, ਉਹ ਨਾਲ ਅੱਜ ਤੱਕ ਸਾਡੇ ਕੋਲ ਆਏ ਵੀ ਨਹੀਂ ਹੈਗੇ, ਕਦੇ ਦੁੱਖ ਮੁਸੀਬਤ 'ਚ ਸਾਡੇ ਪਹੁੰਚਦੇ ਵੀ ਨਹੀਂ ਹੈਗੇ। ਸਾਡੇ ਕੋਲ ਕੋਈ ਰਾਹ ਨਹੀਂ ਇੱਥੇ।
ਸਰਪੰਚ ਸਾਹਿਬ ਨੂੰ ਲੱਭਣ ਜਾ ਰਹੇ ਹੋ ਤੁਸੀਂ ਜਾਂ ਸਰਪੰਚ ਸਾਹਿਬ ਖੋ ਗਏ ਨੇ?
ਸਰਪੰਚ ਸਾਹਿਬ ਮਿਲਦੇ ਹੀ ਨਹੀਂ ਕਦੇ, ਕਦੇ ਵੀ ਨਹੀਂ ਮਿਲਦੇ। ਕਦੇ ਆਪਾਂ ਬੁਲਾਉਂਦੇ ਹਾਂ ਤਾਂ ਵੀ ਨਹੀਂ ਆਉਂਦਾ। ਅੱਜ ਤਿੰਨ ਦਿਨ ਹੋ ਗਏ ਪਾਣੀ ਇੱਥੇ ਖਲੋਤੇ ਨੂੰ, ਅਤੇ ਇੱਕ ਵਾਰੀ ਵੀ ਉਹਨੇ ਇੱਧਰ ਆ ਕੇ ਮੂੰਹ ਨਹੀਂ ਦਿਖਾਇਆ ਆਪਣਾ। ਨਾ ਸਾਡਾ ਵਾਰਡ ਮੈਂਬਰ ਆਇਆ ਅਤੇ ਵਾਰਡ ਮੈਂਬਰ ਦੂਰੋਂ ਦੂਰ ਭੱਜ ਗਿਆ ਹੈਗਾ। ਉਹਨੇ ਇਹ ਕਿਹਾ ਵੀ ਇਸਦਾ ਕੋਈ ਰਾਹ ਹੱਲ ਨਹੀਂ ਹੈਗਾ, ਹੱਲ ਦੇ ਲੱਭਾਂਗੇ ਤਾਂ ਹੀ ਨਿਕਲੂਗਾ। ਇਸ ਕਰਕੇ ਇਹਦਾ ਕੋਈ ਇਹਦਾ ਕਹਿ ਨਹੀਂ ਸਕਦੇ ਅਸੀਂ ਕਿ ਹੱਲ ਹੱਲ ਨਹੀਂ ਹੈਗਾ, ਲੱਭਾਂਗੇ ਤਾਂ ਹੀ ਮਿਲੂਗਾ ਹੱਲ।
ਜੀ ਬਿਲਕੁਲ, ਲੋਕ ਜਿਹੜੇ ਸਤਾਏ ਹੋਏ ਨੇ ਆਖਿਰ ਮਦਦ ਦੀ ਜਿਹੜੀ ਹੈ ਹੁੰਗਾਰ ਮੇ ਮੰਗ ਰਹੇ ਨੇ। ਤੁਸੀਂ ਦੇਖ ਰਹੇ ਹੋ Vishav Talk ਤੇ ਮੈਂ ਹਾਂ ਵਿਸ਼ਵਜੀਤ ਸਿੰਘ।